ਪਿਛਲੇ ਦਿਨੀ ਕਾਂਗਰਸੀ ਆਗੂ ਸ਼੍ਰੀ ਅਸ਼ੋਕ ਚੌਧਰੀ ਨੇ ਇਲਾਕੇ ਦੀ ਡਿਵੈਲਪਮੈਂਟ ਬਾਰੇ self styled type press conference ਕੀਤੀ, ਜਿਹਦੇ 'ਚ ਉਹਨਾਂ ਆਪਣੇ ਸੋਹਲੇ ਗਾਏ ਕਿ ਅਸੀਂ ਬਹੁਤ ਵਿਕਾਸ ਕੀਤਾ ਦੀਨਾਨਗਰ ਹਲਕੇ ਦਾ, ਜਦੋਂ ਦੇ ਅਸੀਂ ਇਸ ਹਲਕੇ ਦੇ ਵਿੱਚ ਵਾਗਡੋਰ ਸੰਭਾਲੀ। ਉਹਦੇ ਸਬੰਧ ਵਿੱਚ ਮੈਂ ਉਹਨਾਂ ਨੇ ਇੱਕ ਚੈਲੰਜ ਕੀਤਾ, ਉਹਦਾ ਜਵਾਬ ਦੇਣ ਆਇਆ ਵੀ ਮੈਂ ਸਾਰੇ ਜਿਹੜੇ ਨੇ ਸਬੂਤਾਂ ਸਮੇਤ ਇਹ ਗੱਲਾਂ ਕਹਿ ਰਿਹਾ ਤੇ ਮੈਂ ਹਰ ਜਗ੍ਹਾ ਹਰ ਬੰਦੇ ਨੂੰ ਫੇਸ ਕਰਨ ਨੂੰ ਤਿਆਰ ਹਾਂ ਜਿਹਨੇ ਕੋਈ ਮੇਰੀ ਗੱਲ ਨੂੰ ਕਾਊਂਟਰ ਕਰਨਾ ਹੋਵੇ। ਤੋਂ ਮੈਂ ਪਹਿਲੀ ਗੱਲ ਤੇ ਅਸ਼ੋਕ ਚੌਧਰੀ ਜੀ ਨੂੰ ਇਹ ਸ਼ੋਭਾ ਹੀ ਨਹੀਂ ਦਿੰਦੀ ਗੱਲ ਕਿ ਇਦਾਂ ਦੀਆਂ ਗੱਲਾਂ ਕਰਨੀਆਂ, ਤੇ press conference ਜੇ ਕਰਨੀ ਹੋਵੇ ਪ੍ਰਾਪਤੀਆਂ ਦੀ ਤੇ ਚੁਣੀ ਹੋਈ ਵਿਧਾਇਕਾਂ ਨੂੰ, ਜਿਹੜੇ ਕੈਬਨਿਟ ਦੇ ਮਿਨਿਸਟਰ ਵੀ ਰਹੇ ਨੇ ਔਰ ਚੌਥੀ ਦਫਾ ਐਮਐਲਏ ਨੇ, ਉਹਨਾਂ ਨੂੰ ਲੋਕਾਂ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਆ ਕੇ ਗੱਲ ਕਰਨੀ ਚਾਹੀਦੀ ਹੈ। ਇਹ ਕੋਈ ਅਸ਼ੋਕ ਚੌਧਰੀ ਦਾ ਪ੍ਰੈਰੋਗੇਟਿਵ ਹੀ ਨਹੀਂ ਬਣਦਾ ਇਦਾਂ ਆ ਕੇ ਤੇ ਦੂਜੀਆਂ ਪਾਰਟੀਆਂ ਦੇ ਲੀਡਰਾਂ ਨੂੰ ਕਟਾਕਸ਼ ਕਰਨੀ ਤੇ ਡਿਵੈਲਪਮੈਂਟ ਦਾ ਸਿਹਰਾ ਆਪਣੇ ਸਿਰ ਆਪ ਹੀ ਬੰਨੀ ਜਾਣਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵਾਂ ਤੁਹਾਡੇ ਮਾਧਿਅਮ ਰਾਹੀਂ, ਜਿਹੜਾ ਉਹਨਾਂ ਕਲੇਮ ਕੀਤਾ, ਮੈਂ ਸ਼ੁਰੂ ਕਰਦਾ ਵਾਂ ਸ਼ਹਿਰ ਦੇ ਦੋ ਤਿੰਨ ਪ੍ਰੋਜੈਕਟਾਂ ਤੋਂ, ਜਿਹੜਾ ਐਸਐਸਐਮਡੀ ਕਾਲਜ ਦੀ ਗੱਲ ਕੀਤੀ ਹੈ ਕਿ ਅਸੀਂ ਲੈ ਕੇ ਆਏ ਸੀ। ਨੋ ਡਾਊਟ ਕਿ ਉਹ ਫਾਊਂਡਿੰਗ ਮੈਂਬਰ ਤੇ ਹੈ ਨੇ, ਹੋਣਗੇ, ਪਰੰਤੂ ਇਹ ਕਾਲਜ 1966 ਦੇ ਜਦੋਂ ਮੇਰੇ ਪਿਤਾ ਜੀ ਪਾਵਰ ਚ ਆਏ ਨੇ, ਉਸ ਤੋਂ ਪਹਿਲਾਂ ਹੀ ਐਗਜ਼ਿਸਟ ਕਰਦਾ ਸੀਗਾ। ਇਹ ਅਸ਼ੋਕ ਚੌਧਰੀ ਨੇ ਕਿਤੇ ਮੈਂਸ਼ਨ ਹੀ ਨਹੀਂ ਕੀਤਾ ਕਿ ਕਾਲਜ ਪਹਿਲਾਂ ਹੀ ਬਣਿਆ ਹੋਇਆ ਸੀ। ਦੂਸਰਾ ਨਾਲ ਹੀ ਸਕੂਲ ਹੈ ਲੜਕੀਆਂ ਦਾ ਜਿਹੜਾ ਅਪਗ੍ਰੇਡ ਹੋਇਆ, ਉਹਨਾਂ ਇਹਦਾ ਕਲੇਮ ਕੀਤਾ ਕਿ ਅਸੀਂ ਕਰਵਾਇਆ, ਜਦੋਂ ਕਿ ਇਹ ਮੈਨੂੰ ਇੰਨੀ ਜਾਣਕਾਰੀ ਹੈ, ਮੈਂ ਵੀ ਪੁਰਾਣਾ ਦੀਨਾਨਗਰ 40 ਸਾਲ ਤੋਂ ਵਿਚਰ ਰਿਹਾ ਵਾਂ, ਕਿ ਇਹ ਸਕੂਲ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਦੀ ਅੰਮ੍ਰਿਤਸਰ ਦੀ ਐਮਐਲਏ ਸੀ ਲక్ష్ਮੀਕਾਂਤ ਚਾਵਲਾ, ਇੱਥੇ ਕਿਸੇ ਫੰਕਸ਼ਨ ਚ ਆਏ ਸੀ ਤੇ ਸਕੂਲ ਦੀਆਂ ਕੁਝ ਅਧਿਆਪਕਾਂ ਤੇ ਟੀਚਰਾਂ ਨੇ ਉਹਨਾਂ ਨੂੰ ਪੇਸ਼ ਹੋ ਕੇ ਕਿਹਾ ਸੀ ਜੀ ਇਹ ਸਕੂਲ ਜਿਹੜਾ ਮੈਟ੍ਰਿਕ ਤੱਕ ਆ, ਸਾਡੇ ਕੋਲ ਕੋਈ ਹਾਇਰ ਇੰਸਟੀਟਿਊਸ਼ਨ ਹੈ ਨਹੀਂ ਪੜ੍ਹਨ ਵਾਲਾ, ਤੇ ਇਹਨੂੰ ਸਕੂਲ ਸਾਡੇ ਨੂੰ ਪਲੱਸ 2 ਕੀਤਾ ਜਾਵੇ। ਜਦੋਂ ਕਿ ਇਹ ਪਲੱਸ 2 ਹੋਣ ਨਹੀਂ ਸੀ ਦਿੰਦੇ ਤੇ ਉਹਨੇ ਕੰਪਲੇਂਟ ਕੀਤੀ ਉਸ ਵਕਤ ਤੇ ਜਾ ਕੇ ਮੁੱਖ ਮੰਤਰੀ ਸਰਦਾਰ ਬੇਅੰਤ ਸਿੰਘ ਕੋਲ ਕਿ ਤੁਹਾਡੇ ਐਮਐਲਏ ਸਕੂਲ ਅਪਗ੍ਰੇਡ ਨਹੀਂ ਹੋਣ ਦਿੰਦੇ। ਤੇ ਬੇਅੰਤ ਸਿੰਘ ਹੋਣਾਂ ਨੇ ਜੋ ਮੈਨੂੰ ਪਤਾ ਲੱਗਾ ਜਿਹੜੇ ਮਾੜੇ ਸ਼ਬਦਾਂ ਦੀ ਵਰਤੋਂ ਕੀਤੀ, ਉਹ ਮੈਂ ਨਹੀਂ ਦੱਸਣਾ ਚਾਹੁੰਦਾ, ਪਰੰਤੂ ਉਹ ਬੀਬੀ ਇੰਨੀ ਤਗੜੇ ਸੀਗੇ ਕਿ ਉਹ ਕਹਿੰਦੇ ਜੀ ਮੈਂ ਧਰਨਾ ਮਾਰਾਂਗੇ ਜੋ ਕੁੜੀਆਂ ਦਾ ਸਕੂਲ ਤੁਸੀਂ ਬੈਕਵਰਡ ਕਲਾਸ 'ਚ ਅਪਗ੍ਰੇਡ ਨਾ ਕੀਤਾ। ਤੇ ਬੇਅੰਤ ਸਿੰਘ ਨੇ ਕਾਰ ਦਾ ਦਰਵਾਜ਼ਾ ਖੋਲ ਕੇ ਕਾਰ 'ਚ ਜਾਂਦਿਆਂ ਨੂੰ ਉਹਨੇ ਕਾਰ ਰੋਕ ਕੇ ਗੱਲ ਕੀਤੀ ਤੇ ਉਹਨਾਂ ਕਿਹਾ ਬੀਬੀ ਇੱਕ ਹਫ਼ਤੇ ਦੇ ਵਿੱਚ ਜੋ ਸਕੂਲ ਅਪਗ੍ਰੇਡ ਤੇ ਇੱਕ ਹਫ਼ਤੇ ਦੇ ਵਿੱਚ ਉਹਦੀ ਚਿੱਠੀ ਜਾਰੀ ਹੋ ਗਈ ਸੀ। ਤੇ ਇਹ ਕਹਿੰਦੇ ਵੀ ਸਕੂਲ ਅਸੀਂ ਅਪਗ੍ਰੇਡ ਆ, ਜਦੋਂ ਕਿ ਇਹ ਹੋਣ ਨਹੀਂ ਸੀ ਦਿੰਦੇ ਕਿ ਪ੍ਰਾਈਵੇਟ ਸੰਸਥਾ ਦੇ ਮੈਂਬਰ ਹੋਣ ਦੇ ਨਾਤੇ ਉਹਨੂੰ ਹੀ ਅਪਗ੍ਰੇਡ ਕਰਨਾ ਚਾਹੁੰਦੇ ਸੀ। ਜਿਹਦੀ ਜਾਗਦੀ ਮਿਸਾਲ ਹੈ ਆ ਦੋਦਵਾਂ ਵਾਲੀ ਜਿਹੜਾ ਕਾਲਜ ਹੈ, ਕਿ ਸ਼੍ਰੀ ਵਿਨੋਦ ਖੰਨਾ, ਸਵਰਗੀ ਵਿਨੋਦ ਖੰਨਾ ਤਿੰਨ ਦਫਾ ਮੈਂਬਰ ਪਾਰਲੀਮੈਂਟ ਰਹੇ, ਕੈਬਨਿਟ ਦੇ ਸੈਂਟਰ 'ਚ ਮਿਨਿਸਟਰ ਰਹੇ। ਉਹਨਾਂ ਨੂੰ ਇਹ ਗੱਲਾਂ ਦੱਸੀਆਂ ਕਿ ਇਲਾਕੇ 'ਚ ਆਹ ਚੀਜ਼ਾਂ ਚਾਹੀਦੀਆਂ, ਤਾਂ ਉਹ ਕਾਲਜ ਲੈ ਕੇ ਆਏ। ਤੇ ਸ਼੍ਰੀਮਤੀ ਅਰੁਣਾ ਚੌਧਰੀ ਜਦੋਂ ਕੈਬਨਿਟ ਮਿਨਿਸਟਰ ਬਣੇ ਨੇ, ਇਹਨਾਂ ਨੇ ਆਪਣੇ ਹੱਥਾਂ ਨਾਲ ਲਿਖ ਕੇ ਕਿ ਇੱਥੇ ਪੋਟੈਂਸ਼ੀਅਲ ਨਹੀਂ ਹੈਗਾ, ਬੱਚੇ ਅਵੇਲੇਬਲ ਨਹੀਂ ਹੈਗੇ ਤੇ ਇਹ ਉਜਾੜ ਦੇ ਵਿੱਚ ਕਾਲਜ ਬਣਿਆ ਹੋਇਆ, ਆਉਣ ਜਾਣ ਦੇ ਸਾਧਨ ਨਹੀਂ ਹੈਗੇ, ਫੈਕਲਟੀ ਦੇ ਰਹਿਣ ਲਈ ਰੈਜ਼ੀਡੈਂਸ ਨਹੀਂ ਹੈਗੇ, ਤੇ ਇਹ ਕਾਲਜ ਬੰਦ ਕਰ ਦਿੱਤਾ ਜਾਵੇ, ਇੱਥੇ ਲੋੜ ਨਹੀਂ ਹੈਗੀ। ਤੇ ਉਸ ਸੰਬੰਧ ਵਿੱਚ ਮੈਂ ਆਪ ਖੁਦ ਜਾ ਕੇ ਵਾਈਸ ਚਾਂਸਲਰ ਨੂੰ ਉੱਥੇ ਨੂੰ ਤੇ ਚੀਫ ਸੈਕਟਰੀ ਕੋਲ ਚਾਰਜ ਸੀ ਵਾਈਸ ਦਾ, ਤੇ ਇੱਥੇ ਮੈਂ ਰਜਿਸਟਰਾਰ ਨੂੰ ਮੈਂ ਮਿਲ ਕੇ ਆਪ ਇੱਕ ਵਾਰੀ ਰੀਸਟੋਰ ਕਰਾਇਆ ਸੀ, ਪਰੰਤੂ ਇਹ ਮੰਤਰੀ ਸਨ, ਇਹਨਾਂ ਨੇ ਰਿਟਨ ਆਰਡਰ ਕਰਕੇ ਉਹਨੂੰ ਬੰਦ ਕਰਾਤਾ। ਇਹਨਾਂ ਦੇ ਰਿਸ਼ਤੇਦਾਰ ਚੀਫ ਮਿਨਿਸਟਰ ਬਣ ਗਏ, ਇਹਨਾਂ ਨੇ ਉਹ ਕਾਲਜ ਪੱਕਾ ਹੀ ਬੰਦ ਕਰਵਾ ਦਿੱਤਾ। ਲੋਕੀ ਜਦੋਂ ਕੋਈ ਮਿਨਿਸਟਰ ਬਣਦੇ ਨੇ ਜਾਂ ਚੀਫ ਮਿਨਿਸਟਰ ਰਿਸ਼ਤੇਦਾਰ ਬਣਦੇ ਨੇ, ਆਪਣੇ ਹਲਕੇ ਵਾਸਤੇ ਚੀਜ਼ਾਂ ਲੈ ਕੇ ਆਉਂਦੇ ਨੇ, ਖਾਸ ਕਰਕੇ ਐਜੂਕੇਸ਼ਨ ਇੰਸਟੀਟਿਊਸ਼ਨ। ਇਹ ਪਹਿਲੇ ਮਿਨਿਸਟਰ ਨੇ ਪੰਜਾਬ ਦੇ ਇਤਿਹਾਸ ਵਿੱਚ ਜਿਨ੍ਹਾਂ ਨੇ ਆਪਣੇ ਹਲਕੇ ਦੇ ਵਿੱਚ ਇਦਾਂ ਦੇ ਐਜੂਕੇਸ਼ਨ ਇੰਸਟੀਟਿਊਸ਼ਨ ਨੂੰ ਬੰਦ ਕਰਾਇਆ ਜਾਏ, ਵੇਅਰ ਅੱਜ ਕਿ ਉੱਥੇ ਹੋਰ ਬਹੁਤ ਸਾਰੀਆਂ ਡਿਗਰੀਆਂ ਵਾਲੇ ਲੈ ਕੇ ਸਬਜੈਕਟ ਆਉਣੇ ਚਾਹੀਦੇ ਸੀ, ਤਾਂ ਕਿ ਇਸ ਇਲਾਕੇ ਦੇ ਬੱਚੇ ਬਹੁਤ ਪੜ੍ਹ ਲਿਖ ਕੇ ਬਹੁਤ ਵਧੀਆ ਉੱਚੀਆਂ ਪਦਵੀਆਂ ਤੇ ਜਾ ਸਕਣ। ਜੇ ਉਹ ਧਾਰ ਬਲਾਕ ਚ ਕਾਲਜ ਚੱਲ ਸਕਦੇ ਨੇ, ਕਲਾਨੌਰ ਕਾਲਜ ਚੱਲ ਸਕਦੇ, ਤੇ ਦੀਨਾਨਗਰ ਚ ਕਿਉਂ ਨਹੀਂ ਚੱਲ ਸਕਦੇ? ਨਾਲੇ ਜਿਹੜੇ ਦੂਜੇ ਪ੍ਰਾਈਵੇਟ ਇੰਸਟੀਟਿਊਸ਼ਨ ਨੇ ਸ਼ਹਿਰ ਦੇ, ਉਹ ਓਵਰ ਫਲੱਡਡ ਨੇ। ਇਹਨਾਂ ਦੀ ਉਹਨਾਂ ਨਾਲ ਮਿਲੀ ਭੁਗਤ ਵੀ ਇਹ ਪ੍ਰਾਈਵੇਟ ਕਾਲਜ ਚੱਲਣ ਤੇ ਇਹਨੂੰ ਬੰਦ ਕਰਾ ਦਈਏ। ਚੌਥੀ ਮਿਸਾਲ ਕਿ ਇਹਨਾਂ ਨੇ ਹੁਣ ਕਾਲਜ ਆਪਣੇ ਟੈਨਿਓਰ ਚ ਪਿੱਛੇ ਲਿਆਂਦਾ, ਗਵਰਨਮੈਂਟ ਸਰਕਾਰੀ ਕਾਲਜ, ਤੇ ਜਾ ਕੇ ਉਹ ਸਿੱਧਪੁਰ ਬਿਆਨਪੁਰ ਦਰਿਆ ਦੇ ਕੰਢੇ ਤੇ ਖੜਾ ਕਰਤਾ। ਕੀ ਉੱਥੇ ਬੱਚੇ ਹੁਸ਼ਿਆਰਪੁਰੋਂ ਪੜ੍ਹਨ ਆਉਣੇ ਨੇ? ਕੀ ਉੱਥੇ ਬੱਚੇ ਧਰਮਸ਼ਾਲਾ ਤੋਂ ਪੜ੍ਹਨ ਆਉਣੇ ਨੇ? ਬੱਚੇ ਮੁਕੇਰੀਆਂ ਤੋਂ ਪੜ੍ਹਨ ਆਉਣੇ ਨੇ? ਬੱਚੇ ਤਲਵਾੜੇ ਤੋਂ ਪੜ੍ਹਨ ਆਉਣੇ ਨੇ? ਬੱਚੇ ਤੇ ਪੜ੍ਹਨੇ ਝਬਕਰਾ, ਮਰਾੜਾ, ਦਰਾਂਗਲਾ, ਬਰਹਾਮਪੁਰ, ਸਾਹੋਵਾਲ, ਪੰਡੋਰੀ, ਛਾਲੇ, ਬਿਆਨਪੁਰ, ਪਨਿਆੜ। ਇਹਨਾਂ ਨੇ ਜਾ ਕੇ ਉਹ ਨੁੱਕਰ ਖੋਲਦਾ ਵੀ ਉੱਥੇ ਬੱਚਾ ਹੀ ਕੋਈ ਨਾ ਜਾਵੇ। ਕੁਝ ਬੱਚੇ ਗੁਰਦਾਸਪੁਰ ਦੇ ਪ੍ਰਾਈਵੇਟ ਕਾਲਜਾਂ 'ਚ ਖੱਜਲ, ਕੁਝ ਇੱਥੋਂ ਦੇ ਪ੍ਰਾਈਵੇਟ ਪੜ੍ਹੀ ਜਾਂਦੇ ਨੇ। ਇਹਨਾਂ ਨੇ ਕੋਈ ਇੱਕ ਕੰਮ ਐਸਾ ਦੱਸਣ ਜਿਹੜਾ ਲੋਕਾਂ ਇਲਾਕੇ ਦੇ ਵਾਸਤੇ ਸਹੀ ਕੀਤਾ ਹੋਵੇ। ਤੀਸਰੀ ਗੱਲ, ਇਹਨੇ ਸ਼ੂਗਰ ਮਿਲ ਦਾ ਕਲੇਮ ਕੀਤਾ ਕਿ ਅਸੀਂ ਸ਼ੂਗਰ ਮਿਲ ਬਣਾਈ। ਮੈਂ ਹੈਰਾਨੀ ਵਾਲੀ ਗੱਲ ਤੁਹਾਨੂੰ ਲੱਗਿਆ ਦੱਸਣ ਕਿ ਜਦੋਂ ਇਹ ਮਿਲ ਆਈ ਇੱਥੇ, ਉਦੋਂ ਇਹਨਾਂ ਦੇ ਪਿਤਾ ਜੀ ਐਮਐਲਏ ਨਹੀਂ ਸੀ ਹੈਗੇ। ਉਦੋਂ ਵੈਦ ਗਿਆਨ ਚੰਦ ਹੀ ਐਮਐਲਏ ਸੀ 1978 ਚ ਬਾਦਲ ਸਰਕਾਰ ਦੇ, ਬਾਦਲ ਸਾਹਿਬ ਚੀਫ ਮਿਨਿਸਟਰ ਸੀ। ਤੇ ਮੈਨੂੰ ਯਾਦ ਹੈ ਸਾਰੀ ਸਟੋਰੀ। ਮੈਂ ਉਦੋਂ ਸਵਰਗੀ ਜਥੇਦਾਰ ਉਜਾਗਰ ਸਿੰਘ ਸੇਖਵਾਂ ਦੇ ਨਾਲ ਆਪਣਾ ਕੈਰੀਅਰ ਸ਼ੁਰੂ ਕੀਤਾ ਸੀਗਾ। ਉਹ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਐਮਐਲਏ ਵੀ ਸਨ। ਤੇ ਇਹ ਜਿਹੜੀ ਮਿੱਲ ਕਲਾਨੌਰ ਚੱਲੀ ਸੀ, ਸਵਰਨ ਸਿੰਘ ਖਾਸਾ ਵਾਲੀ ਐਮਐਲਏ ਹੁੰਦੇ ਸੀ, ਕਿਸਾਨ ਆਗੂ ਸਨ, ਉਹ ਲੈ ਚੱਲੇ ਸੀ। ਇਹ ਫਿਰ ਇੱਧਰ ਦੇ ਇਲਾਕੇ ਦੇ ਕਾਮਰੇਡ ਲੋਕ ਇਕੱਠੇ ਹੋਏ ਤੇ ਅਕਾਲੀਆਂ ਨੂੰ ਨਾਲ ਲੈ ਕੇ, ਉਦੋਂ ਕਾਮਰੇਡ ਰਾਜਕੁਮਾਰ ਵੀ ਐਮਐਲਏ ਸਨ, ਤੇ ਇਹਨਾਂ ਨੇ ਇਕੱਠੇ ਹੋ ਕੇ ਵੈਦ ਗਿਆਨ ਚੰਦ ਨੂੰ ਅੱਗੇ ਲਾਇਆ ਕਿ ਤੁਸੀਂ ਐਮਐਲਏ ਉੱਥੋਂ ਦੇ ਦੀਨਾ, ਤੁਸੀਂ ਉਹ ਵੀ ਇੱਥੇ ਮਿਲ ਚਾਹੀਦੀ। ਉਹਨਾਂ ਨੇ ਮੰਗ ਕੀਤੀ, ਉਹਨਾਂ ਸਪੋਰਟ ਕੀਤੀ ਤੇ ਮਿਲ ਪਨਿਆੜ ਆ ਗਈ।
ਤੇ ਇਹਦਾ ਉਦਘਾਟਨ ਜਿਹੜਾ ਇਨੈਗੋਰੇਸ਼ਨ ਹੈ, ਸ਼ੁਰੂਆਤ ਬਾਦਲ ਸਾਹਿਬ ਨੇ ਕਰਾਈ ਸੀ ਤੇ ਮੈਨੂੰ ਪਤਾ ਕਿ ਇਹਦਾ ਉਦਘਾਟਨ ਜਦੋਂ ਚਾਲੂ ਹੋਈ, ਸਰਕਾਰ ਬਦਲ ਗਈ, ਸਰਦਾਰ ਦਰਬਾਰਾ ਸਿੰਘ ਚੀਫ ਮਿਨਿਸਟਰ ਬਣੇ, ਉਹਨਾਂ ਨੇ ਆ ਕੇ ਇਸ ਮਿਲ ਦਾ ਉਦਘਾਟਨ ਕੀਤਾ ਸੀ। ਇਹ ਹੈ ਇਹਦੀ ਸੱਚਾਈ। ਤੇ ਅਸ਼ੋਕ ਚੌਧਰੀ ਨੂੰ ਤੱਥਾਂ ਦਾ ਪਤਾ ਨਹੀਂ ਤੇ ਪ੍ਰੈਸ ਵਾਲੇ ਵੀ ਤੁਸੀਂ ਮੇਰੇ ਵੀਰ ਕਈ ਵਾਰੀ ਉਨੀ ਘੋਖ ਤੱਕ ਨਹੀਂ ਜਾਂਦੇ ਤੇ ਉਹ ਜੋ ਬੋਲਦਾ ਉਹ ਮਤਲਬ ਉਹ ਲੋਕੀ ਕਹਿੰਦੇ ਨੇ, ਉਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਗੱਲਾਂ ਕਹਿ ਕੇ ਕਿ ਮਿੱਲ ਵੀ ਇਹੀ ਬਣਾਈ। ਇਹ ਜਾਂ ਤੇ ਇਹ ਵੀ ਦੱਸੇ ਕਿ ਅਸੀਂ ਆਹ ਦੋ ਦੋ ਕਾਲਜ ਵੀ ਬੰਦ ਕਰਾਇਆ, ਅਸੀਂ ਆਹ ਕਾਲਜ ਜਾਣ ਕੇ ਦਰਿਆ ਦੇ ਕੰਢੇ ਤੇ ਖੋਲਿਆ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ 66 ਸਾਲ ਹੋਏ ਨੇ ਇਸ ਹਲਕਾ ਬਣੇ, 1966 ਤੋਂ 50 ਸਾਲ ਹੋ ਗਏ ਪੂਰੇ ਅੱਜ, ਤੇ 10 ਸਾਲ ਆਪੋਜੀਸ਼ਨ ਦੀ ਸਰਕਾਰ ਰਹੀ ਤੇ 5 ਸਾਲ ਗਵਰਨਰ ਰਾਜ ਰਿਹਾ। ਬਾਕੀ ਸਾਰੀ ਟਨਿਓਰ ਇਹਨਾਂ ਦੇ ਸਵਰਗੀ ਪਿਤਾ ਜੀ ਤੇ ਅਸ਼ੋਕ ਜੀ ਦੀ ਧਰਮ ਪਤਨੀ ਸ਼੍ਰੀਮਤੀ ਅਰੁਣਾ ਚੌਧਰੀ ਜੀ ਇੱਥੋਂ ਐਮਐਲਏ ਤੇ ਵਜ਼ੀਰ ਰਹੇ ਤੇ ਤਿੰਨ ਦਰਿਆਵਾਂ ਦੇ ਉੱਪਰ ਇੱਕ ਪੁਲ ਤੇ ਪੁਲੀ ਨਹੀਂ ਕੋਈ ਬਣਾ ਸਕੇ। ਸਾਡੇ ਵਿਨੋਦ ਖੰਨਾ ਜੀ ਆਏ, ਉਹਨਾਂ ਆਪਣੀਆਂ ਦੋ ਟਰਮਾਂ ਦੇ ਵਿੱਚ ਤਿੰਨ ਪੁਲ ਬਣਾ ਕੇ ਇੱਕ ਇਤਿਹਾਸ ਰਚ ਦਿੱਤਾ ਤੇ ਅੱਜ ਦੁਨੀਆ ਉਹਨਾਂ ਨੂੰ, ਉਹਨਾਂ ਦਾ ਨਿਧਨ ਵੀ ਹੋ ਗਿਆ, ਸਵਰਗਾਂ 'ਚ ਵਾਸਾ ਹੋਵੇ, ਪਰ ਅੱਜ ਵੀ ਲੋਕ ਉਹਨੂੰ ਸਵਰਗਵਾਸੀ ਨੂੰ ਵੀ ਪੁਲਾਂ ਵਾਲਾ ਖੰਨਾ ਕਹਿ ਕੇ ਯਾਦ ਕਰਦੇ ਨੇ। ਪਹਿਲੀ ਵਾਰੀ ਆਇਆ ਤੇ ਬਿਆਸ ਦਰਿਆ ਦੇ ਉੱਪਰ ਨੌਸ਼ਹਿਰਾ ਪੱਤਨ ਪੁਲ ਬਣਵਾਇਆ, ਦੂਜੀ ਵਾਰੀ ਆਇਆ ਕਥਲੌਰ ਪੱਤਨ ਬਣਾਇਆ, ਤੀਜੀ ਵਾਰੀ ਆਇਆ ਉਹ ਉਝ ਦਰਿਆ ਤੇ ਜਾ ਕੇ ਬਬਿਆਲ ਜਾ ਕੇ ਪੁਲ ਬਣਾਤਾ। ਇਹਨੂੰ ਕਹਿੰਦੇ ਨੇ ਲੀਡਰਸ਼ਿਪ। ਉਹਨੇ ਕਦੀ ਆਣਾ ਨਹੀਂ, ਉਹਦੇ ਪਰਿਵਾਰ ਨੇ ਆਣਾ ਨਹੀਂ, ਜਾਣਾ ਨਹੀਂ, ਪਰ ਇਲਾਕੇ ਦੇ ਲੋਕ ਉਹਨੂੰ ਯਾਦ ਕਰਦੇ ਨੇ। ਇਸੇ ਤਰ੍ਹਾਂ ਉਹਨਾਂ ਤੋਂ ਬਾਅਦ ਸਾਡੇ ਸੰਨੀ ਦਿਓਲ ਜੀ ਆਏ ਨੇ, ਉਹਨਾਂ ਨੂੰ ਮੈਂ ਲੈ ਕੇ ਗਿਆ ਸੀ, ਉਹ ਆਪ ਨਹੀਂ ਗਏ, ਉਹਨਾਂ ਮੇਰੇ ਨਾਲ ਟੀਮ ਭੇਜੀ ਸੀ। ਮੈਂ ਉਹਨਾਂ ਦੀ ਇਲੈਕਸ਼ਨ ਵਿੱਚ ਇੱਥੇ ਇੰਚਾਰਜ ਸਾਂ ਹਲਕੇ 'ਚ, ਤੇ ਮੈਨੂੰ ਉਹਨਾਂ ਆਪਣੀ ਟੀਮ ਦੇ ਕੇ ਭੇਜਿਆ ਪਾਰ, ਤੇ ਕਹਿੰਦੇ ਜਾਓ ਵਾਅਦਾ ਕਰਕੇ ਉਹ ਵੀ ਪੁਲ ਬਣਾ ਦਿਆਂਗਾ, ਮਕੌੜੇ ਪੱਤਣ ਦਾ ਪੁਲ ਵੀ ਬਣਾ ਦਿਆਂਗੇ। ਉਹ ਦੁਨੀਆ 'ਚ ਨਹੀਂ ਰਹੇ, ਪਰ ਉਹਨਾਂ ਨੇ ਦੂਜੇ ਸਾਲ ਵਿੱਚ 100 ਕਰੋੜ ਤੇ 47 ਲੱਖ ਰੁਪਈਆ ਸੈਂਕਸ਼ਨ ਕਰਾ ਕੇ ਪੰਜਾਬ ਸਰਕਾਰ ਨੂੰ ਪੈਸੇ ਭੇਜ ਦਿੱਤੇ। ਤੇ ਅਰੁਣਾ ਚੌਧਰੀ ਦੀ ਕੈਬਨਿਟ ਦੇ ਵਜ਼ੀਰ ਸੀ ਉਸ ਸਰਕਾਰ ਵਿੱਚ, ਨਾ ਇਹ ਸਰਕਾਰ ਦਾ ਸ਼ੇਅਰ ਪਾ ਸਕੇ ਨੇ, ਨਾ ਹੀ ਉਹ ਕਿਸਾਨਾਂ ਦੀ ਜਿਹੜੀ ਜ਼ਮੀਨ ਰਸਤੇ 'ਚ ਆਉਂਦੀ ਸੀ ਉਹ ਅਕਵਾਇਰ ਕਰਾ ਸਕੇ ਨੇ। ਜੇ ਇੰਟਰਸਟ ਹੋਵੇ ਤਾਂ ਫੇਰ ਬੰਦਾ ਕੰਮ ਕਰਦਾ। ਇਹ ਜ਼ਮੀਨ ਅਕਵਾਇਰ ਕੀਤੀ ਹੁੰਦੀ, ਪੁਲ ਬਣਿਆ ਹੁੰਦਾ, ਹੁਣ ਪੁਲ ਬਣ ਕੇ ਤਿਆਰ ਹੋ ਜਾਣਾ ਸੀ। ਤੇ ਆਹ ਜਿਹੜਾ ਮੰਜ਼ਰ ਹੁਣ ਹੜ੍ਹਾਂ ਦਾ ਮਕੌੜਾ ਤੇ ਆਲੇ ਦੁਆਲੇ ਦੇ 100 ਪਿੰਡ ਨੂੰ ਵੇਖਣਾ ਪਿਆ, ਕਦੀ ਵੇਖਣਾ ਨਾ ਪੈਂਦਾ। ਉਹਦੇ ਲਈ ਕੁਝ ਜ਼ਿੰਮੇਵਾਰ ਹੈ ਤੇ ਮੈਂ ਇਸ ਪਰਿਵਾਰ ਨੂੰ ਜ਼ਿੰਮੇਵਾਰ ਠਹਿਰਾਉਣਾ, ਜਿਨ੍ਹਾਂ ਨੇ ਪਹਿਲਾਂ ਵੀ 40 ਸਾਲ ਚ ਕੁਝ ਨਹੀਂ ਕੀਤਾ ਤੇ ਆਪਣੀ ਕੈਬਨਿਟ ਵਜ਼ੀਰ ਹੁੰਦਾ ਮਕੌੜੇ ਪੱਤਣ ਵਾਲਾ ਪੁਲ ਨਹੀਂ ਬਣਾਇਆ। ਤੇ ਐਵੇਂ ਮਗਰਮੱਛ ਦੇ ਹੰਝੂ ਵਹਾ ਕੇ ਤੇ ਅਖਬਾਰਾਂ ਵਿੱਚ ਅਸ਼ੋਕ ਚੌਧਰੀ ਝੂਠ ਬੋਲ ਕੇ ਤੇ ਆਪਣੇ ਆਪ ਨੂੰ ਡਿਵੈਲਪਮੈਂਟ ਦਾ ਮਤਲਬ ਬਾਦਸ਼ਾਹ ਅਖਵਾਉਣਾ ਚਾਹੁੰਦਾ। ਇਹਨਾਂ ਗੱਲਾਂ ਬਾਤਾਂ, ਗੱਲੀਂ ਬਾਤੀਂ ਮੈਂ ਵੱਡੀ ਕਰਤੂਤੀ ਵੱਡੀ ਜਟਾਣੀ ਵਾਲਾ ਕੰਮ ਨਹੀਂ ਹੋਣਾ। ਲੋਕ ਜਾਣਦੇ ਨੇ ਕਿਹਨੇ ਕੀ ਕੀਤਾ। ਆ ਇਹਨਾਂ ਨੇ ਸੜਕ ਬਣਾਈ ਜਿਹੜੀ ਤੁਹਾਡੀ ਧਮਰਾਈ ਪੁਲ ਦੇ ਨਾਲ ਪ੍ਰੋਜੈਕਟ, ਉਹ ਟੋਟਲੀ ਫੇਲ ਹੈ, ਸਾਰੀਆਂ ਪੁਲੀਆਂ ਬਹਿ ਗਈਆਂ ਤੇ ਪੁਲ ਚੱਲਿਆ ਹੀ ਨਹੀਂ। ਤੇ ਮੈਂ ਚਾਹੁੰਦਾ ਇਹਦੀ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ। ਇੱਥੇ ਹੀ ਬਸ ਨਹੀਂ, ਦੀਨਾਨਗਰ ਸ਼ਹਿਰ ਦੇ ਸੀਵਰੇਜ ਦੀ ਗੱਲ ਹੈ, 37 ਕਰੋੜ ਰੁਪਈਆ ਆਇਆ ਸੀ।
ਉਹਦੀਆਂ ਦੋ ਗਲਤੀਆਂ, ਇੱਕ ਤਾਂ ਅੰਡਰਸਾਈਜ਼ ਪਾਈਪਾਂ ਪਵਾਤੀਆਂ, ਕਿਸੇ ਠੇਕੇਦਾਰ ਨੂੰ ਚੈੱਕ ਨਹੀਂ ਕੀਤਾ। ਉਹਦੇ ਵਿੱਚ ਮਿਊਨਿਸਪਲ ਕਮੇਟੀ ਦੇ ਈਓ ਤੇ ਅਧਿਕਾਰੀ ਜ਼ਿੰਮੇਵਾਰ ਨੇ, ਉਹਦੇ 'ਚ ਇਹ ਵੀ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਆਪਣੀ ਚੈਕਿੰਗ ਨਹੀਂ ਬਰਾਬਰ ਕੀਤੀ, ਤੇ ਇੱਕ ਜਿਹੜਾ ਪਾਣੀ ਦੀ ਕੁਦਰਤੀ ਭਾਵਨਾ ਨੂੰ ਦੇ ਉਲਟੇ ਪਾਣੀ ਚੜਾਉਣ ਨੂੰ ਫਿਰਦੇ ਰਹੇ ਨੇ, ਉਹ ਵੀ ਨੁਕਸਾਨਦੇਹ ਆ। ਤੇ ਅੱਜ ਸਾਰੇ ਸ਼ਹਿਰ ਦਾ ਸੀਵਰੇਜ ਸਤਿਆਨਾਸ਼ ਹੋ ਗਿਆ, ਉਹ ਓਵਰਫਲੋ ਆ। ਜਦੋਂ ਬਰਸਾਤਾਂ ਦੇ ਨਾਲ ਪਾਣੀ ਨਿਕਲ ਕੇ ਲੋਕਾਂ ਦੇ ਘਰਾਂ 'ਚ ਗੰਦ ਬਣ ਜਾਂਦਾ, ਦੀਨਾਨਗਰ ਸੀਵਰ ਪਾਉਣ ਦਾ ਕੋਈ ਫਾਇਦਾ ਨਹੀਂ ਹੋਇਆ। ਇਹਨਾਂ ਸਾਰੇ ਪ੍ਰੋਜੈਕਟਾਂ ਦੀ ਮੈਂ ਚਾਹੁੰਦਾ ਕਿ ਸਰਕਾਰ ਇਨਕੁਆਇਰੀ ਕਰਵਾਵੇ ਕਿ ਪਿਛਲੇ 15 ਸਾਲਾਂ ਦੇ ਵਿੱਚ ਜਦੋਂ ਦੇ ਸ਼੍ਰੀਮਤੀ ਅਰੁਣਾ ਚੌਧਰੀ ਤਾਕਤ ਵਿੱਚ ਆਏ ਨੇ, ਕਿੰਨੇ 100 ਕਰੋੜ ਰੁਪਈਆ ਜਾਂ ਕਿੰਨੇ ਹਜ਼ਾਰ ਕਰੋੜ ਰੁਪਈਆ ਦੀਨਾਨਗਰ ਦੇ ਹਲਕੇ ਦੇ ਵਿੱਚ ਵੱਖ-ਵੱਖ ਵਿਭਾਗਾਂ ਵਿੱਚ ਡਿਵੈਲਪਮੈਂਟ ਲਈ ਓਵਰਆਲ ਆਇਆ, ਉਹ ਕਿੱਥੇ ਕਿੱਥੇ ਕਿੰਨਾ ਲੱਗਾ, ਉਹਦੀ ਸਾਰੀ ਜਸਟੀਫਿਕੇਸ਼ਨ ਕੀਤੀ ਜਾਵੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਵੀ ਕਿੰਨਾ ਪੈਸਾ ਲੱਗਿਆ ਤੇ ਕਿੰਨਾ ਪੈਸਾ ਖੁਰਦ ਬੁਰਦ ਹੋਇਆ। ਲੋਕਾਂ ਦਾ ਬੁਰਾ ਹਾਲ ਹੈ, ਪਰੰਤੂ ਇਹ ਅਮੀਰ ਹੋ ਗਏ ਨੇ। ਦੀਨਾਨਗਰ ਤੋਂ ਲੈ ਕੇ ਪੰਚਕੂਲੇ, ਦੇਸ਼ਾਂ ਵਿਦੇਸ਼ਾਂ ਤੱਕ ਕਰੋੜਾਂ ਅਰਬਾਂ ਦੀਆਂ ਜਾਇਦਾਦਾਂ ਬਣਾ ਲਈਆਂ। ਤੇ ਮੈਂ ਸਮਝਦਾ ਸਾਰੇ ਪੋਲੀਟੀਕਲ ਬੰਦਿਆਂ ਦੀ ਜਾਂਚ ਹੋਣੀ ਚਾਹੀਦੀ ਹੈ, ਇਰਰਿਸਪੈਕਟਿਵ ਆਫ ਪਾਰਟੀ, ਕੋਈ ਕਿਸੇ ਪਾਰਟੀ ਦਾ ਹੋਵੇ। ਇਹ ਬੰਦੇ ਕਿੱਦਾਂ ਇੰਨੇ ਅਮੀਰ ਹੋ ਗਏ ਨੇ? ਲੋਕ ਤੇ ਗਰੀਬ ਹੋ ਗਏ ਨੇ। ਕੋਈ ਸੜਕ ਨਹੀਂ ਇਲਾਕੇ 'ਚ ਚੱਜ ਦੀ, ਕੋਈ ਜਿੰਨੇ ਇਹਨਾਂ ਦੇ ਨਵਾਂ ਪ੍ਰੋਜੈਕਟ ਨਹੀਂ ਲਿਆਂਦਾ। ਇਸ ਕਰਕੇ ਇਹਨਾਂ ਨੂੰ ਆਪਣੀਆਂ ਕੱਛਾਂ ਵਜਾ ਕੇ ਲੋਕਾਂ ਨੂੰ ਇਹ ਨਹੀਂ ਦੱਸਣਾ ਚਾਹੀਦਾ ਅਸੀਂ ਡਿਵੈਲਪਮੈਂਟ ਕੀਤੀ ਹੈ। ਲੋਕਾਂ ਕੋਲ ਮਾਫੀ ਮੰਗਣੀ ਚਾਹੀਦੀ ਹੈ ਕਿ ਅਸੀਂ ਕੋਈ ਕੰਮ ਨਹੀਂ ਕਰ ਸਕੇ ਤੇ ਨਾ ਹੀ ਕੋਈ ਕੰਮ ਕੀਤਾ। ਇਹ ਜੀ ਅਸੀਂ ਉਹ ਗ੍ਰਿਡ ਬਣਾ ਤੇ ਬਿਜਲੀ ਦੇ ਗ੍ਰਿਡ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਉਂ ਜਿਉਂ ਐਕਸਪੈਂਸ਼ਨ ਹੁੰਦੀ ਹੈ, ਉਹ ਇੱਕ ਪਲਾਨ ਬਣਦਾ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਦਾ। ਉਹ ਪਲਾਨ ਦੇ ਬਾਅਦ ਸਾਰੇ ਤੇ ਗ੍ਰਿਡ ਨਵੇਂ ਖੁੱਲਣੇ ਨੇ। ਜਿਹੜੇ ਯੂਨੀਲੈਟਰਲ ਪੈਸੇ ਆਉਣੇ ਨੇ, ਉਹ ਆਣੇ ਹੀ ਆਣੇ ਨੇ, ਹਰ ਹਲਕੇ ਜਾਣੇ ਨੇ, ਐਮਪੀ ਨੂੰ ਵੀ ਆਉਣੇ ਨੇ, ਐਮਐਲਏ ਨੂੰ ਵੀ ਆਉਣੇ ਨੇ। ਉਹ ਤੋਂ ਇਲਾਵਾ ਤੁਹਾਡੀ ਮਿਨਿਸਟਰ ਨੇ ਕੀ ਅਚੀਵਮੈਂਟ ਆ, ਉਹ ਤੁਸੀਂ ਦੱਸੋ ਕਿ ਤੁਸੀਂ ਕਿਹੜਾ ਕਾਲਜ ਖੋਲ੍ਹਿਆ, ਕਿਹੜਾ ਅਪਗ੍ਰੇਡ ਗਿਆ, ਕਿਹੜਾ ਹਸਪੀਟਲ ਬਣਾਇਆ, ਕਿਹੜਾ ਹਸਪੀਟਲ ਅਪਗ੍ਰੇਡ ਕੀਤਾ। ਸੋ ਇਸ ਕਰਕੇ ਜਿੰਨੀਆਂ ਮੈਂ ਤੁਹਾਨੂੰ ਗੱਲਾਂ ਦੱਸੀਆਂ, ਜਿਨ੍ਹਾਂ ਦਾ ਮੈਂ ਕਲੇਮ ਕੀਤਾ, ਅਸ਼ੋਕ ਚੌਧਰੀ ਨੇ ਬਿਲਕੁਲ ਝੂਠ ਬੋਲਿਆ ਤੇ ਮੈਂ ਉਹਦੇ ਚੈਲੰਜ ਨੂੰ ਐਕਸੈਪਟ ਕਰਕੇ ਆਇਆ। ਜਿਹੜਾ ਉਹਨੇ ਚੈਲੰਜ ਕਿਹਾ ਕਿ ਮੈਂ ਚੈਲੰਜ ਕਰਨਾ ਕਿ ਮੇਰੇ ਨਾਲ ਕੋਈ ਜਿੱਥੇ ਮਰਜ਼ੀ ਗੱਲ ਕਰ ਲੇ, ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਦੀ ਕਚਹਿਰੀ ਵਿੱਚ ਇਹ ਐਲਾਨ ਕਰਦਾ ਕਿ ਜਦੋਂ ਮਰਜ਼ੀ ਟਾਈਮ ਰੱਖ ਕੇ ਲੋਕਾਂ ਦੀ ਕਚਹਿਰੀ ਵਿੱਚ ਤੁਹਾਡੇ ਮਾਧਿਅਮ ਦੇ ਰਾਹੀਂ ਮੇਰੇ ਨਾਲ ਖੁੱਲੀ ਬਹਿਸ ਕਰ ਲੈਣ, ਮੈਂ ਉਹਨਾਂ ਦੀ ਤਸੱਲੀ ਕਰਾ ਦਿਆਂਗਾ ਕਿ ਤੁਸੀਂ ਕਿੱਥੇ ਕਿੱਥੇ ਗਲਤ ਹੋ, ਕਿੱਥੇ ਕਿੱਥੇ ਤੁਸੀਂ ਲੋਕਾਂ ਨਾਲ ਖਿਲਵਾੜ ਕੀਤਾ, ਕਿੱਥੇ ਕਿੱਥੇ ਇਸ ਹਲਕੇ 'ਚ ਕਰਪਸ਼ਨ ਹੋਈ ਹੈ। ਇਸ ਕਰਕੇ ਇਸ ਹਲਕੇ ਦੀ ਬੜੀ ਮਾੜੀ ਕਿਸਮਤ ਹੈ ਜਿਹੜਾ ਉਹਨਾਂ ਇੰਨੇ ਮਾਣ ਨਾਲ ਕਿਹਾ ਕਿ ਰਾਜ ਭਾਗ ਹੀ ਸਾਡੇ ਕੋਲ ਹੈ, ਇੱਥੇ ਕਈ ਉਮੀਦਵਾਰ ਤੁਰੇ ਫਿਰਦੇ ਨੇ, ਖਰੇ ਕਿਸੇ ਨੂੰ ਟਿਕਟ ਕਿਹਨੂੰ ਮਿਲਣੀ, ਕਿਹਨੂੰ ਨਹੀਂ ਮਿਲਣੀ। ਮੈਂ ਕਹਿਣਾ ਚਾਹੁੰਦਾ ਅਸ਼ੋਕ ਜੀ, ਇੰਨਾ ਮਾਣ ਨਹੀਂ ਚੰਗਾ ਹੁੰਦਾ। ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਨੇ, ਇੱਥੇ ਕਈ ਆਏ ਤੇ ਕਈ ਗਏ ਰਾਜ ਭਾਗ ਵਿੱਚ। ਨਾਲ ਉਹ ਚੀਜ਼ ਜਾਂਦੀ ਹੈ ਕਿ ਤੁਸੀਂ ਆ ਕੇ ਕੀਤਾ ਕੀ ਹੈ।
ਅੱਜ ਲੋਕ ਵਿਨੋਦ ਖੰਨੇ ਨੂੰ, ਸੰਨੀ ਦਿਓਲ ਨੂੰ ਫਿਰ ਵੀ ਯਾਦ ਕਿਉਂ ਡਏ ਨੇ ਕਰਨ? ਉਹਨਾਂ ਨੇ ਕੰਮ ਕਰਕੇ ਦਿਖਾਇਆ। ਤੁਸੀਂ ਲੋਕਾਂ ਦੇ ਕੀਤੇ ਕੰਮਾਂ ਨੂੰ ਆਪਣੇ ਖਾਤੇ 'ਚ ਪਾਈ ਜਾਂਦੇ ਹੋ। ਇਸ ਕਰਕੇ ਇਹਨਾਂ ਨੇ ਕੁਛ ਨਹੀਂ ਕੀਤਾ ਇਸ ਹਲਕੇ ਵਾਸਤੇ ਔਰ ਇਲਾਕੇ ਦੇ ਲੋਕਾਂ ਦੀ ਮੈਨੂੰ ਨਹੀਂ ਸਮਝ ਕੇ ਕੀ ਹੈ ਕਿ ਇਹਨਾਂ ਨੂੰ ਬਾਰ-ਬਾਰ ਵੋਟਾਂ ਪਾ ਕੇ ਜਿਤਾਉਂਦੇ ਨੇ। ਇਸ ਇੰਨੀਆਂ ਗੱਲਾਂ ਹੋਣ ਦੇ ਬਾਵਜੂਦ ਇਹ ਮੈਂ ਇਲਾਕੇ ਦੇ ਲੋਕਾਂ ਦੇ ਛੱਡਣਾ ਕਿ ਜੇ ਬਈ ਇਹ ਵਾਕਈ ਇਹ ਨਾ ਕੁਛ ਕਰਕੇ ਵੀ ਤਾਕਤ 'ਚ ਰਹਿਣੇ ਚਾਹੀਦੇ ਤਾਂ ਲੋਕਾਂ ਦੀ ਮਰਜ਼ੀ ਹੈ, ਫਿਰ ਲੋਕਾਂ ਦੀ ਕਚਹਿਰੀ ਹੈ, ਫੈਸਲਾ ਕੋਈ ਲੋਕ ਕਰਦੇ ਨੇ। ਪਰ ਅਸੀਂ ਵਕਤ ਵਕਤ ਸਿਰ ਲੋਕਾਂ ਨੂੰ ਅਗਾਹ ਕਰਨਾ ਸਾਡੀ ਡਿਊਟੀ ਹੈ, ਸਾਡਾ ਫਰਜ਼ ਹੈ, ਅਸੀਂ ਕਰਦੇ ਰਵਾਂਗੇ।
ਮੈਂ ਇਹੀ ਇੱਕ ਸਵਾਲ ਪੁੱਛਣਾ ਸੀ ਕਿ ਅਸ਼ੋਕ ਚੌਧਰੀ ਵਾਰ-ਵਾਰ ਇਹੀ ਕਹਿੰਦੇ ਆ ਕਿ ਜੇ ਅਸੀਂ ਕੰਮ ਕੋਈ ਨਹੀਂ ਕੀਤਾ ਤਾਂ ਸਾਨੂੰ ਲੋਕੀ ਜਿਤਾਉਂਦੇ ਕਾਹਤੋਂ ਨੇ, ਸਾਨੂੰ ਵੋਟਾਂ ਕਿੱਦਾਂ ਪੈਂਦੀਆਂ?
ਦੇਖੋ, ਇਹ ਸਵਾਲ ਬੜਾ ਟਿਪੀਕਲ ਹੈ। ਮੈਂ ਇਹ ਗੱਲ ਆਪਣੀ ਪਾਰਟੀ ਦੇ ਪਿਛਲੇ ਸਮੇਂ ਦੀ ਆਪਣੀ ਲੀਡਰਸ਼ਿਪ ਨੂੰ ਮੈਂ ਕੋਈ ਕ੍ਰਿਟਿਸਾਈਜ਼ ਨਹੀਂ ਕਰਨ ਲੱਗਿਆ, ਪਰ ਮੈਂ ਕਹਿਣ ਤੋਂ ਰਹਿ ਨਹੀਂ ਸਕਦਾ ਕਿ ਸਾਡੀ ਪਾਰਟੀ ਨੇ ਇੱਥੇ ਲੀਡਰਸ਼ਿਪ ਬਿਲਡ ਨਹੀਂ ਕੀਤੀ, ਜਿਹੜੀ ਕਿ ਇੱਥੇ ਕਦੀ ਵੀ ਨਹੀਂ ਕਾਂਗਰਸ ਜਿੱਤ ਸਕਦੀ। ਲੀਡਰਸ਼ਿਪ ਬਿਲਡ ਕੀਤੀ ਹੋਵੇ, ਇੱਕ ਵਾਰੀ ਅਕਾਲੀ ਭਾਜਪਾ ਤੋਂ ਬਿਨਾਂ ਇਲੈਕਸ਼ਨ ਹੋਈ ਹੈ ਗੱਠਜੋੜ ਤੋਂ, ਇੱਕ 85 ਚ ਤੇ ਇੱਕ ਹੁਣ, ਅਦਰਵਾਈਜ਼ ਗੱਠਜੋੜ ਚ ਦੀਨਾਨਗਰ ਕਦੀ ਨਹੀਂ ਹਾਰਨਾ ਚਾਹੀਦਾ। ਜੇ ਉਹ ਹਾਰਦਾ ਤੇ ਸਾਡੀ ਵਕਤ ਵਕਤ ਸਿਰ ਦੀ ਲੀਡਰਸ਼ਿਪ ਨੂੰ ਇਹਦੇ ਤੇ ਰਿਵਿਊ ਕਰਨਾ ਚਾਹੀਦਾ, ਸੋਚਣਾ ਚਾਹੀਦਾ ਕਿ ਆਪਾਂ ਆਤਮ ਚਿੰਤਨ ਕਰਨਾ ਚਾਹੀਦਾ। ਇਹਨਾਂ ਦੀ ਕੋਈ ਬਹੁਤ ਵੱਡੀ ਕਾਮਯਾਬੀ ਨਹੀਂ ਹੈਗੀ, ਅੱਗੇ ਲੀਡਰਸ਼ਿਪ ਨਹੀਂ ਹੈ, ਲੀਡਰਸ਼ਿਪ ਦੀ ਕਮੀ ਹੈ ਦੀਨਾਨਗਰ ਵਿੱਚ। ਔਰ ਮੈਂ ਅੱਜ ਵੀ ਕਹਿੰਦਾ ਕਿ ਜਿੰਨੀ ਦੇਰ ਲੀਡਰਸ਼ਿਪ ਨਹੀਂ ਦਿੱਤੀ ਜਾਏਗੀ, ਲੀਡਰਸ਼ਿਪ ਨੂੰ ਮਜ਼ਬੂਤ ਨਹੀਂ ਕੀਤਾ ਜਾਏਗਾ, ਉਨੀ ਦੇਰ ਇੱਥੇ ਇਹਨਾਂ ਦਾ ਦਾਅ ਲੱਗਦਾ ਰਹੇਗਾ।
10 ਸਾਲ ਭਾਜਪਾ ਦੀ ਅਕਾਲੀ ਦਲ ਦੀ ਸਰਕਾਰ ਰਹੀ ਹੈ ਤੇ ਉਦੋਂ ਤੁਸੀਂ ਇਹਨਾਂ ਦੀਆਂ ਇਨਕੁਆਇਰੀਆਂ ਤੁਹਾਡੇ ਕਿਸੇ ਵੀ ਲੀਡਰ ਨੇ ਕਿਉਂ ਨਹੀਂ ਖੁਲਾਈ?
ਮੈਂ ਤੁਹਾਨੂੰ ਜਵਾਬ ਦੇ ਦਿੱਤਾ ਹੈ ਕਿ ਲੀਡਰਸ਼ਿਪ ਦੀ ਕਮੀ ਰਹੀ ਹੈ, ਲੀਡਰਸ਼ਿਪ ਦੀ ਕਮੀ ਰਹੀ ਹੈ। ਜਦੋਂ ਮੈਂ ਇਲੈਕਸ਼ਨ ਲੜਿਆ, ਮੈਂ ਬਹੁਤ ਕੁਝ ਕਿਹਾ ਸੀ ਲੋਕਾਂ ਨੂੰ ਵੀ ਜੇ ਮੈਨੂੰ ਮੌਕਾ ਮਿਲਿਆ ਤਾਂ ਮੈਂ ਕੀ ਕਰਾਂਗਾ। ਉਹ ਕਿਤੇ ਰਿਕਾਰਡ ਕੱਢ ਕੇ ਵੇਖ ਲਓ ਉਦੋਂ ਦੀ ਮੈਂ ਕੀ ਕਿਹਾ ਸੀ, ਉਹਨੂੰ ਦੁਬਾਰਾ ਦੁਬਾਰਾ ਰਿਪੀਟ ਨਹੀਂ ਕਰਾਂਗਾ। ਲੀਡਰਸ਼ਿਪ ਦੀ ਥੋੜੀ ਜਿਹੀ ਕਮੀ ਹੈਗੀ, ਇਹ ਮੰਨਦੇ ਹਾਂ ਇਸ ਗੱਲ ਔਰ ਕੋਸ਼ਿਸ਼ ਕਰਾਂਗੇ ਕਿ ਲੀਡਰਸ਼ਿਪ ਦੀ ਕਮੀ ਦੂਰ ਕੀਤੀ ਜਾਵੇ। ਪਾਰਟੀ ਨੂੰ ਕਹਿ ਵੀ ਰਹੇ ਹਾਂ, ਅੱਗੇ ਪਾਰਟੀ ਨੂੰ ਦੇਖਣਾ, ਪਾਰਟੀ ਹਾਈ ਕਮਾਂਡ ਦਾ ਕੰਮ।
ਕਾਲੇ ਦੀ ਗੱਲ ਕੀਤੀ ਕਿ ਹਲਕਾ ਵਿਧਾਇਕ ਦਾ ਰੋਲ ਹੈ ਬੰਦ ਕਰਵਾਉਣ ਦਾ, ਉਹਦੇ ਸੰਬੰਧੀ ਕੋਈ ਅਫੀਸ਼ੀਅਲ ਲੈਟਰ ਹੈ ਕੋਈ ਇਸ ਸੰਬੰਧੀ ਜਿਹੜਾ ਤੁਸੀਂ ਗੱਲ ਕਰ ਰਹੇ ਸੀ?
ਹਾਂ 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 ਇਹਨਾਂ ਦਾ ਲਿਖਿਆ ਹੋਇਆ ਲੈਟਰ, ਇਹਨਾਂ ਨੇ ਆਪ ਲਿਖਿਆ, ਮਿਨਿਸਟਰ ਨੂੰ ਲਿਖਿਆ ਇਹਨਾਂ ਲੈਟਰ, ਰਿਕਮੈਂਡੇਸ਼ਨ ਕੀਤੀ ਉਹਦੀ, ਤਾਂ ਹੀ ਬੰਦ ਹੋਇਆ ਇਹ, ਉਹਦਾ ਬੰਦ ਨਹੀਂ ਹੁੰਦਾ। ਮੈਂ ਪਰਸਨਲੀ ਚੀਫ ਸੈਕਟਰੀ ਨੂੰ ਉਸ ਵਕਤ ਨੂੰ ਮਿਲਿਆ ਸੀ, ਤੁਸੀਂ ਸਾਰੇ ਉੱਥੇ ਹੋਗੇ ਜਦੋਂ ਸਾਡੀ ਬਹਿਸ ਹੋਈ ਖੁੱਲੀ ਮੈਦਾਨ ਦੇ ਵਿੱਚ, ਤੇ ਮੈਂ ਉਦੋਂ ਕਿਹਾ ਸੀ, ਉਹ ਨਿਊਜ਼ 18 ਵਾਲੇ ਨੇ ਪੁੱਛਿਆ ਸੀ ਕਿ ਐਮਐਲਏ ਨੇ ਕੰਮ ਤੁਸੀਂ ਕਰਾਉਂਦੇ, ਮੈਂ ਜੀ ਹਲਕੇ ਦੇ ਲੋਕਾਂ ਦੀ ਸੇਵਾ ਜਿੰਨੀ ਕੁ ਕਰ ਸਕਦਾ ਕਰਨੀ ਚਾਹੀਦੀ ਹੈ, ਕੋਈ ਜ਼ਰੂਰੀ ਥੋੜਾ ਕਿ ਸੇਵਾ ਇਕੱਲੇ ਐਮਐਲਏ ਰਹਿ ਕੇ ਨਹੀਂ ਹੁੰਦੀ, ਉਹਦੇ ਤੁਹਾਨੂੰ ਇੱਕ ਕੰਸਟੀਟਿਊਸ਼ਨ ਪਾਵਰਾਂ ਵੱਧ ਮਿਲ ਜਾਂਦੀ ਹੈ। ਅਸੀਂ ਰੋਜ਼ ਲੋਕਾਂ 'ਚ ਰਹਿੰਦੇ ਹਾਂ, ਮੈਨੂੰ 30 ਸਾਲ ਹੋਏ ਇੱਥੇ ਲੋਕਾਂ 'ਚ ਰਹਿੰਦੇ ਹਾਂ, ਅਸੀਂ ਸਾਰੀ ਜ਼ਿੰਦਗੀ ਲੋਕਾਂ 'ਚ ਹੀ ਰਹਿਣਾ। ਜਿਹੜਾ ਬੰਦਾ ਪਾਵਰ ਪੋਲਿਟਿਕਸ ਕਰਦਾ ਉਹ ਤਾਂ ਪਾਵਰ ਵਾਸਤੇ ਪੋਲਿਟਿਕਸ ਕਰਦਾ, ਅਸੀਂ ਤਾਂ ਲੋਕ ਸੇਵਾ ਵਾਸਤੇ ਉਤਰੇ ਹੋਏ ਹਾਂ। Thank you.